ਅੱਜ ਜੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰਾ ਨਗਰ ਸਾਡੇ ਨਾਲ ਹੈ। ਅਸੀਂ ਤਾਂ ਇੱਕ ਇਹੋ ਹੀ ਮੀਟਿੰਗ ਕਰਨੀ ਸੀ, ਕੀਤੀ ਸੀ, ਨਗਰ ਦਾ ਵਿਊ ਲੈਣਾ ਸੀ ਵੀ ਇਹਦਾ ਵਿਊ ਕਿੱਥੇ ਹੈ। ਇਹ ਸਾਨੂੰ ਹੁਣ ਪਤਾ ਲੱਗ ਗਿਆ ਵੀ ਨਗਰ ਦਾ ਵਿਊ ਨੰਦੀਸ਼ਾਲਾ ਬਣਾਉਣ ਲਈ ਉਸੇ ਥਾਂ ਦੇ ਉੱਤੇ ਜਿੱਥੇ ਗਊਸ਼ਾਲਾ ਬਣੀ ਹੋਈ ਹੈ ਤਿਆਰ ਹੈ। ਇਹ 15 ਏਕੜ ਜ਼ਮੀਨ ਲਗਭਗ ਹੈਗੀ ਹੈ ਤੇ ਅਸੀਂ 15 ਏਕੜ ਦਾ ਹੀ ਮਤਾ ਪਾਇਆ ਹੋਇਆ ਵੀ ਇਹ ਸਾਨੂੰ ਖਾਲੀ ਕਰਾ ਕੇ ਸਾਨੂੰ ਦਿੱਤੀ ਜਾਵੇ। ਜ਼ਮੀਨ ਸਾਡੀ ਹੈ, ਇਹ ਨਹੀਂ ਵੀ ਜ਼ਮੀਨ ਇਹਨਾਂ ਦੀ ਹੈ। ਬਸ ਉੱਥੇ ਹੀ ਵਰਤਾਂਗੇ ਅਸੀਂ, ਕੁਛ ਨੰਦੀਸ਼ਾਲਾ ਲਈ, ਕੁਛ ਸਟੇਡੀਅਮ ਲਈ, ਕੁਛ ਪਾਰਕਿੰਗ ਲਈ। ਫਿਰ ਵੀ ਇਹ ਜ਼ਮੀਨ ਫਾਲਤੂ ਰਹੂ, ਈਵਨ ਕਿ 15 ਏਕੜ ਜ਼ਮੀਨ ਹੈ ਤੇ ਜਿਹੜੀ ਇਹਨਾਂ ਨੂੰ ਅਸੀਂ 2 ਕਿੱਲੇ ਜ਼ਮੀਨ ਦੇ ਦਾਂਗੇ, ਉੱਥੇ ਰੱਖਣ ਪਸ਼ੂ, ਇਹਨਾਂ ਕੋਲੇ 100 ਤਾਂ ਗਊ ਹੈ।
ਅੱਜ ਇੱਕ ਮੀਟਿੰਗ ਨੇ ਵਿਸ਼ਾਲ ਇਕੱਠ ਦਾ ਜਿਹੜਾ ਰੂਪ ਹੈ ਜਿਹੜਾ ਧਾਰ ਲਿਆ ਸੀ, ਤਾਂ ਉਸ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਜਿਹੜਾ ਨਿਕਲ ਕੇ ਸਾਹਮਣੇ ਆਇਆ?
ਉਹ ਵਧੀਆ ਪੋਜ਼ੀਟਿਵ ਹੈ ਜੀ, ਉਹ ਨਗਰ ਪੰਚਾਇਤ ਦੇ ਹੱਕ ਦੇ ਵਿੱਚ ਹੈ। ਹਰ ਇੱਕ ਬੰਦੇ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ, ਖੜੇ ਹਾਂ। ਤੁਸੀਂ ਇਹ
ਅਗਲਾ ਕਦਮ ਕੀ ਉਠਾ ਰਹੇ ਹੋ ਜੀ ਤੇ ਕਿੰਨੇ ਚਿਰ ਤੱਕ ਜਿਹੜਾ ਹੈ ਇਹ ਕੋਈ ਫੈਸਲਾ ਲੈ ਰਹੇ?
ਅਸੀਂ ਜੀ ਮਤਾ ਪਾਤਾ, ਉਹ ਮਤਾ ਪਾ ਕੇ ਥੋੜ੍ਹਾ ਜਿਹਾ ਪ੍ਰੋਸੈਸ ਹੈ ਸਰਕਾਰਾਂ ਦੇ, ਉਹ 10-15 ਦਿਨਾਂ 'ਚ ਪ੍ਰੋਸੈਸ ਹੋ ਜਾਊਗਾ ਪੂਰਾ, ਫਿਰ ਅਸੀਂ ਇਹਦੇ 'ਤੇ ਕਾਰਵਾਈ ਕਰਾਂਗੇ ਅਗਲੀ।